ਔੜ ਦੇ ਲੋਕਾਂ ਨੂੰ ਮਿਲੀ ਵੱਡੀ ਰਾਹਤ, 15 ਸਾਲ ਪੁਰਾਣਾ ਕੀਤਾ ਪਾਣੀ ਦਾ ਬੋਰ ਕੀਤਾ ਚਾਲੂ। ਔੜ ਦੀ ਨਸ਼ਾ ਵਿਰੋਧੀ ਕਮੇਟੀ ਦੀ ਨਵੀਂ ਬਣੀ ਪੰਚਾਇਤ ਵੱਲੋਂ ਆਪਣੇ ਪਿੰਡ ਦੇ ਲੋਕਾਂ ਨੂੰ ਰਾਹਤ ਦੇਣ ਲਈ 15 ਸਾਲ ਪੁਰਾਣਾ ਪਾਣੀ ਦਾ ਬੋਰ ਚਾਲੂ ਕੀਤਾ ਗਿਆ। ਹਲਕਾ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਦੇ ਵਿਸ਼ੇਸ਼ ਸਹਿਯੋਗ ਨਾਲ ਪਿੰਡ ਦੇ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਔੜ ਦੇ ਸਰਪੰਚ ਕਮਲਜੀਤ ਬੱਬੀ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਹ ਬੋਰ ਤਕਰੀਬਨ 15 ਸਾਲ ਪਹਿਲਾਂ ਕਰਵਾਇਆ ਗਿਆ ਸੀ ਤੇ ਹਜੇ ਤੱਕ ਚਾਲੂ ਨਹੀਂ ਕੀਤਾ ਗਿਆ ਸੀ, ਜਿਸ ਕਰਕੇ ਔੜ ਵਾਸੀਆਂ ਨੂੰ ਪਾਣੀ ਦੀ ਦਿੱਕਤ ਦਾ ਭਾਰੀ ਸਾਹਮਣਾ ਕਰਨਾ ਪੈ ਰਿਹਾ ਸੀ। ਉਨ੍ਹਾਂ ਆਖਿਆ ਕਿ ਹੁਣ 10 ਤੋਂ 15 ਦਿਨ ਦੇ ਵਿੱਚ ਵਿੱਚ ਔੜ ਵਾਸੀਆਂ ਦੀ ਪਾਣੀ ਦੀ ਦਿੱਕਤ ਖਤਮ ਹੋਵੇਗੀ। ਤੁਸੀਂ ਦੇਖ ਰਹੇ ਹੋ News Reader Punjab ਤੇ ਅਸ਼ੋਕ ਦੁੱਗਲ ਦੀ ਇਹ ਰਿਪੋਰਟ।
ਚਾਚਾ ਜੀ, ਇਹ ਦੱਸੋ, ਇਹ ਜਿਹੜਾ ਬੋਰ ਹੈ ਕਿੰਨੇ ਸਾਲ ਪੁਰਾਣਾ ਤੇ ਹੁਣ ਚਾਲੂ ਹੋਇਆ, ਕਿੱਦਾਂ ਹੋਇਆ, ਕਿਹਨੇ ਕਰਾਇਆ?
ਇਹ 15 ਸਾਲ ਪੁਰਾਣਾ ਬੋਰ ਆ। ਇਹ ਤੀਰਥ ਕੌਰ ਸਰਪੰਚ ਦੀ ਹਾਜ਼ਰੀ 'ਚ ਬੋਰ ਹੋਇਆ ਸੀ। ਇਸ ਤੋਂ ਬਾਅਦ 15 ਸਾਲ ਤੋਂ ਬਾਅਦ ਇੱਦਾਂ ਹੀ ਖੜਾ ਸੀ। ਨਵੀਂ ਪੰਚਾਇਤ ਜਿਹੜੀ ਔੜ ਦੀ ਬਣੀ ਆ, ਬਹੁਤ ਸੂਝਵਾਨ ਪੰਚਾਇਤ ਹੈ, ਜਿਹਨੇ ਪਿੰਡ ਸਾਡੇ ਸਹੁੰ ਚੱਕਣ ਤੋਂ ਪਹਿਲਾਂ ਹੀ ਬੋਰ ਦਾ ਕੰਮ ਕਰਾ ਦਿੱਤਾ, ਬੋਰ ਚਾਲੂ ਕਰਤਾ। ਜਿਹੜੇ ਕਲੋਨੀਆਂ ਆ ਜਾਂ ਹੋਰ ਮੰਨ ਲਓ ਸੜਕ ਤੋਂ ਲਾਗੇ ਸਾਗੇ ਦੇ ਮਕਾਨਾਂ, ਜਿਨ੍ਹਾਂ ਨੂੰ ਪਾਣੀ ਨਹੀਂ ਸੀ ਆ ਰਿਹਾ, ਪਾਣੀ ਦੀ ਦਿੱਕਤ ਬਹੁਤ ਸੀ, ਉਹਨਾਂ ਦੀ ਮੰਨ ਲਓ ਬਹੁਤ ਘਾਟ ਜਿਹੜੀ ਆ ਪਾਣੀ ਦੀ, ਉਹ ਪੂਰੀ ਹੋ ਗਈ ਆ। ਅਸੀਂ ਪੰਚਾਇਤ ਦਾ ਤੇ ਠੇਕੇਦਾਰ ਸਾਹਿਬ ਜੀ ਦਾ ਤੇ ਇੰਜੀਨੀਅਰਿੰਗ ਸਾਹਿਬ ਦਾ, ਪੂਰੀ ਪੰਚਾਇਤ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ।